ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਟੂਟੀ ਗਾਂਢਨ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਿਤਪਾਲ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਇਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰਿਓ, ਆਪ ਵਡਭਾਗੇ ਹੋ ਜੋ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਫ਼ਤਾਵਾਰੀ ਸਜੇ ਹੋਏ ਦੀਵਾਨਾਂ 'ਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਬੜੇ ਹੀ ਪ੍ਰੇਮ ਦੇ ਨਾਲ ਸਿੰਘਾਂ ਨੇ ਸੰਗਤੀ ਰੂਪ ਦੇ ਵਿੱਚ ਸੁਖਮਨੀ ਸਾਹਿਬ ਬਾਣੀ ਦੇ ਜਾਪ ਕੀਤੇ। ਆਓ, ਜਿੰਨਾ ਕੁ ਵੀ ਸਮਾਂ ਹੈ, ਸਮੇਂ ਦੇ ਵਿੱਚ ਰਹਿ ਕੇ ਗੁਰ ਇਤਿਹਾਸ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੇ ਪਿਛਲੇ ਦੀਵਾਨਾਂ ਦੇ ਅੰਦਰ ਸਰਵਣ ਕੀਤਾ। 1704 ਦੇ ਵਿੱਚ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਪਰਿਵਾਰ ਦੇ ਸਮੇਤ, ਸਿੰਘਾਂ ਦੇ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਅਨੰਦਪੁਰ ਸਾਹਿਬ ਨੂੰ ਛੱਡਦੇ। ਚਮਕੌਰ ਦੀ ਜੰਗ ਹੁੰਦੀ, ਸਾਕਾ ਸਰਹੰਦ ਵਾਪਰਦਾ। ਸਤਿਗੁਰੂ ਜੀ ਹੁਣ 1705 ਆਇਆ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਕਪੂਰੇ ਬਰਾੜ ਦੀ ਹਵੇਲੀ ਦੇ ਵਿੱਚ ਬੈਠੇ ਹੋਏ ਨੇ। ਕਪੂਰ ਸਿੰਘ ਬਰਾੜ ਇਹਦਾ ਪੂਰਾ ਨਾਮ ਹੈ, ਮਾਲਵੇ ਦਾ ਰਹਿਣ ਵਾਲਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਠਹਿਰੇ। ਇੱਧਰ ਜਿਹੜੇ ਮਾਝੇ ਦੇ ਸਿੰਘ, ਜਿਸ ਵੇਲੇ ਸਤਿਗੁਰੂ ਜੀ ਅਨੰਦਪੁਰ ਸਾਹਿਬ ਸੀ, ਹੁਣ ਅਨੰਦਪੁਰ ਸਾਹਿਬ ਨੂੰ ਘੇਰਾ ਪਿਆਂ ਨੂੰ ਕਈ ਮਹੀਨੇ ਹੋ ਚੱਲੇ ਨੇ। ਪ੍ਰਸ਼ਾਦੇ ਪਾਣੀ ਦੀ ਤੰਗੀ ਆਈ ਤੇ ਕੁਝ ਸਿੰਘ ਜਿਹੜੇ ਨੇ, ਇਹਨਾਂ ਸਲਾਹ ਕੀਤੀ ਵੀ ਅਸੀਂ ਹੁਣ ਛੱਡ ਕੇ ਅਨੰਦਪੁਰ ਨੂੰ ਤੇ ਆਪਣੇ ਘਰਾਂ ਨੂੰ ਚਲੇ ਜਾਈਏ। ਇਹਨਾਂ ਨੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਆਖਿਆ। ਸਤਿਗੁਰੂ ਜੀ ਕਹਿੰਦੇ, ਜੇ ਜਾਣਾ ਹੈ ਤੇ ਇੱਥੇ ਲਿਖ ਕੇ ਦੇ ਕੇ ਚਲੇ ਜਾਵੋ, ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਇਹਨਾਂ ਨੇ 40 ਸਿੰਘਾਂ ਦਾ ਜ਼ਿਕਰ ਆਉਂਦਾ ਹੈ। 40 ਨੇ ਆਪਣੇ ਨਾਮ ਲਿਖੇ, ਆਪਣੇ ਸਾਈਨ ਕੀਤੇ, ਅੰਗੂਠੇ ਲਾਏ ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਬਦਾਵਾ ਜਿਹੜਾ ਹੈ ਉਹ ਦੇ ਦਿੱਤਾ ਵੀ ਸਤਿਗੁਰੂ ਜੀ, ਅਸੀਂ ਤੁਹਾਡੇ ਸਿੱਖ ਨਹੀਂ ਤੇ ਤੂੰ ਸਾਡਾ ਗੁਰੂ ਨਹੀਂ। ਜਿਸ ਵੇਲੇ ਇਹ ਬਦਾਵਾ ਦੇ ਕੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਕੇ ਆਪਣੇ ਘਰਾਂ ਨੂੰ ਵਾਪਸ ਗਏ ਜਾ ਰਹੇ ਸੀ, ਘੋੜਿਆਂ ਤੇ ਸਵਾਰ ਹੋ ਕੇ ਆਪਣੇ ਨਗਰ ਜਿਸ ਵੇਲੇ ਪਹੁੰਚੇ, ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਇਹ ਗੁਰੂ ਨੂੰ ਪਿੱਠ ਦੇ ਕੇ ਆ ਰਹੇ ਨੇ। ਜਿਹੜੀਆਂ ਬੀਬੀਆਂ ਖੂਹਾਂ ਦੇ ਉੱਪਰ ਪਾਣੀ ਭਰਦੀਆਂ ਸੀ, ਜਦੋਂ ਉਹਨਾਂ ਦਾ ਧਿਆਨ ਗਿਆ ਇਹਨਾਂ ਵੱਲ, ਪਤਾ ਲੱਗਾ ਵੀ ਇਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਗੁਰੂ ਨੂੰ ਪਿੱਠ ਵਿਖਾ ਕੇ ਕਹਿ ਕੇ ਆਏ ਨੇ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੰਘ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਉਹਨਾਂ ਬੀਬੀਆਂ ਨੇ ਆਖਿਆ, ਆਪਣੇ ਬੱਚੇ ਲੁਕਾ ਲਓ, ਇਹਨਾਂ ਦਾ ਪਰਛਾਵਾਂ ਜਿਹੜਾ ਹੈ ਕਿਤੇ ਬੱਚਿਆਂ ਦੇ ਉੱਪਰ ਨਾ ਪੈ ਜਾਵੇ। ਇਹ ਗੁਰੂ ਤੋਂ ਬੇਮੁਖ ਹੋ ਕੇ ਗੁਰੂ ਨੂੰ ਪਿੱਠ ਵਿਖਾ ਕੇ ਆਏ ਨੇ, ਇਹਨਾਂ ਦਾ ਪਰਛਾਵਾਂ ਜਿਹੜਾ ਹੈ ਸਾਡੇ ਤੇ ਨਾ ਪੈ ਜਾਂਦਾ ਹੋਵੇ।
ਇੱਧਰ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਪੂਰੇ ਦੇ ਕੋਲ ਨੇ, ਇੱਧਰ ਜਿਹੜਾ ਵਜ਼ੀਰ ਖਾਂ ਹੈ ਵਜੀਦਾ, ਇਹ ਹਜੇ ਵੀ ਟਿਕ ਕੇ ਨਹੀਂ ਬਹਿੰਦਾ। ਇਹਦੇ ਮਨ ਦੇ ਵਿੱਚ ਇੱਕੋ ਹੀ ਗੱਲ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਸਾਰਾ ਪਰਿਵਾਰ ਤੇ ਖਤਮ ਕਰ ਦਿੱਤਾ। ਜਦੋਂ ਤੱਕ ਗੁਰੂ ਗੋਬਿੰਦ ਸਿੰਘ ਮੇਰੇ ਹੱਥ ਨਹੀਂ ਆਉਂਦਾ, ਉਦੋਂ ਤੱਕ ਮੈਂ ਟਿਕ ਕੇ ਨਹੀਂ ਬਵਾਂਗਾ। ਇਹ ਹੁਣ ਇਹਦੀਆਂ ਸਿਪਾਹੀ ਦੀ ਜਿਹੜੀ ਫੌਜ ਹੈ, ਸਿਪਾਹੀ ਨੇ ਜਿਹੜੇ, ਉਹ ਹੁਣ ਪਿੱਛਾ ਕਰਦਿਆਂ ਕਰਦਿਆਂ ਜਦੋਂ ਇਹ ਮਾਲਵੇ ਦੇ ਵਿੱਚ ਪਤਾ ਲੱਗਾ ਵੀ ਇੱਥੇ ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਠਹਿਰੇ ਨੇ, ਇਹਦੀ ਫੌਜ ਨੇ ਪਿੱਛਾ ਕੀਤਾ। ਤੇ ਇੱਧਰ ਸਤਿਗੁਰੂ ਜੀ ਨੂੰ ਹੁਣ ਕਪੂਰਾ ਜਿਹੜਾ ਹੈ, ਉਹ ਵੀ ਆਪਣੀ ਜਾਨ ਬਚਾਉਣਾ ਚਾਹੁੰਦਾ ਹੈ। ਸਤਿਗੁਰੂ ਜੀ ਨੂੰ ਕਹਿੰਦਾ ਵੀ ਇਹ ਮੇਰੀ ਹਵੇਲੀ ਛੋਟੀ ਹੈ, ਇੱਥੇ ਤੁਹਾਡੇ ਕੋਲ ਜੰਗ ਨਹੀਂ ਲੜੀ ਜਾਣੀ। ਸਤਿਗੁਰੂ ਜੀ ਕਹਿੰਦੇ, ਫਿਰ ਸਾਨੂੰ ਖਦਰਾਣੇ ਦੀ ਢਾਬ ਤੇ ਛੱਡ ਕੇ ਆ। ਇੱਥੇ ਖਦਰਾਣੇ ਦੀ ਢਾਬ ਸੀ, ਢਾਬ ਜਿਹੜੀ ਉਸ ਸਮੇਂ ਸੁੱਕੀ ਸੀ, ਪਾਣੀ ਨਹੀਂ ਸੀ ਹੈਗਾ। ਇਹਨੇ ਖਾਨ ਬਰਾੜ ਨੂੰ ਭੇਜਿਆ ਕਪੂਰੇ ਨੇ। ਇਹ ਅੱਗੇ ਤੱਕ ਛੱਡਣ ਜਾਂਦਾ ਹੈ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ। ਇੱਥੇ ਹੀ ਸਿੰਘ ਆ ਕੇ ਮਿਲਦੇ ਨੇ। ਬੀਬੀ ਮਾਈ ਭਾਗ ਕੌਰ ਨੇ ਸਿੰਘਾਂ ਨੂੰ ਸਮਝਾਇਆ ਵੀ ਸਤਿਗੁਰੂ ਜੀ ਦੇ ਕੋਲੋਂ ਮਾਫੀ ਮੰਗੋ। ਪਹਿਲਾਂ ਹੀ ਮਾਝੇ ਦਾ ਨਾਂ ਜਿਹੜਾ ਹੈ ਦੁਨੀ ਚੰਦ ਨੇ ਬੜਾ ਬਦਨਾਮ ਕਰ ਦਿੱਤਾ। ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਅਨੰਦਪੁਰ ਦੇ ਕਿਲੇ ਵੱਲ ਸ਼ਰਾਬੀ ਹਾਥੀ ਛੱਡਿਆ ਜਾਂਦਾ ਹੈ, ਸਤਿਗੁਰੂ ਜੀ ਕਹਿੰਦੇ, ਕੋਈ ਗੱਲ ਨਹੀਂ, ਆ ਲੈਣ ਦਿਓ, ਸਾਡੇ ਕੋਲ ਵੀ ਸਾਡਾ ਹਾਥੀ ਦੁਨੀ ਚੰਦ ਹੈਗਾ। ਦੁਨੀ ਚੰਦ ਨੇ ਇੰਨੀ ਗੱਲ ਸੁਣੀ ਤੇ ਕੰਧ ਟੱਪ ਕੇ ਪੌੜੀ ਲਾ ਕੇ ਭੱਜਿਆ। ਪੌੜੀ ਤੋਂ ਡਿੱਗਦਾ ਹੈ, ਲੱਤ ਟੁੱਟ ਜਾਂਦੀ ਹੈ। ਮਜੀਠੇ ਦਾ ਰਹਿਣ ਵਾਲਾ ਸੀ, ਧਾਰੀਵਾਲ ਜੱਟ ਸਰਦਾਰ ਸੀ। ਜਿਸ ਵੇਲੇ ਇਹ ਅੰਮ੍ਰਿਤਸਰ ਗਿਆ, ਆਪਣੇ ਘਰ ਦੇ ਵਿੱਚ ਰਹਿੰਦਾ, ਅੰਮ੍ਰਿਤਸਰ ਇਹਦੀ ਰਿਹਾਇਸ਼ ਹੈ। ਇੱਥੇ ਸੱਪ ਲੜ ਕੇ ਇਹਦੀ ਮੌਤ ਹੋ ਜਾਂਦੀ ਹੈ। ਪਹਿਲਾਂ ਹੀ ਮਾਝੇ ਦਾ ਨਾਮ ਜਿਹੜਾ ਹੈ ਉਹ ਦੁਨੀ ਚੰਦ ਨੇ ਬਦਨਾਮ ਕੀਤਾ। ਫਿਰ ਇਹਦੇ ਦੋ ਪੋਤਰੇ ਸਰਦਾਰ ਸਰੂਪ ਸਿੰਘ ਤੇ ਸਰਦਾਰ ਅਨੂਪ ਸਿੰਘ, ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਜਾਂਦੇ ਨੇ ਅਨੰਦਪੁਰ ਸਾਹਿਬ ਵਿਖੇ, ਸਤਿਗੁਰੂ ਜੀ, ਦੁਨੀ ਚੰਦ ਦੇ ਪੋਤਰੇ ਆ, ਉਹ ਤੇ ਲਾਹਨਤ ਖੱਟ ਗਿਆ, ਭੱਜ ਗਿਆ ਤੁਹਾਨੂੰ ਛੱਡ ਕੇ। ਸਤਿਗੁਰੂ ਜੀ, ਅਸੀਂ ਆਪਣੇ ਸੀਸ ਜਿਹੜੇ ਨੇ ਉਹ ਤੁਹਾਨੂੰ ਅਰਪਣ ਕਰਦੇ ਹਾਂ, ਭੇਟਾ ਕਰਦੇ ਹਾਂ। ਉਹ ਫਿਰ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਦੋਵੇਂ ਇਹਦੇ ਪੋਤਰੇ ਸਰਦਾਰ ਸਰੂਪ ਸਿੰਘ ਤੇ ਸਰਦਾਰ ਅਨੂਪ ਸਿੰਘ ਜਿਹੜੇ ਨੇ, ਉਹ ਸ਼ਹੀਦ ਹੁੰਦੇ ਨੇ। ਬਹੁਤ ਘੱਟ ਜਿਹੜਾ ਇਹ ਇਤਿਹਾਸ ਸੁਣਾਇਆ ਜਾਂਦਾ। ਦੁਨੀ ਚੰਦ ਦਾ ਦੱਸਿਆ ਜਾਂਦਾ ਵੀ ਉਹ ਭੱਜ ਗਿਆ, ਪਰ ਅੱਗੇ ਉਹਦੇ ਪੋਤਰਿਆਂ ਨੇ ਬੜੀ ਮਹਾਨ ਕੁਰਬਾਨੀ ਕੀਤੀ। ਇਧਰ ਮਾਝੇ ਦੇ ਸਿੰਘ ਜਿਹੜੇ ਨੇ, ਇਹ ਸਤਿਗੁਰੂ ਜੀ ਦੇ ਕੋਲ ਪਹੁੰਚੇ। ਇਹਨਾਂ ਦੇ ਵਿੱਚੋਂ ਕਈ ਪਿੰਡਾਂ ਦੇ ਚੌਧਰੀ ਨੇ, ਜਾ ਕੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਮਿਲੇ। ਇਹਨਾਂ ਨੇ ਸਤਿਗੁਰੂ ਜੀ ਨੂੰ ਆਖਿਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ, ਸਤਿਗੁਰੂ ਜੀ, ਅਸੀਂ ਤੁਹਾਡੇ ਕੋਲ ਇਕੱਠੇ ਹੋ ਕੇ ਆਏ ਹਾਂ, ਸਾਡੀ ਗੱਲ ਮੰਨੋ। ਸਤਿਗੁਰੂ ਜੀ ਕਹਿੰਦੇ, ਦੱਸੋ। ਕਹਿੰਦੇ, ਸਾਨੂੰ ਵਜੀਦੇ ਦੇ ਨਾਲ ਬਹਿ ਕੇ ਸਮਝੌਤਾ ਕਰ ਲੈਣਾ ਚਾਹੀਦਾ, ਅਸੀਂ ਤੁਹਾਡੀ ਸੁਲ੍ਹਾ ਜਿਹੜੀ ਹੈ ਉਹ ਵਜ਼ੀਰ ਖਾਨ ਦੇ ਨਾਲ ਕਰਵਾ ਦਿੰਦੇ ਹਾਂ। ਸਤਿਗੁਰੂ ਜੀ ਕਹਿੰਦੇ, ਸਿੱਖ ਬਣ ਕੇ ਆਇਓ ਕਿ ਜਾਂ ਗੁਰੂ ਬਣ ਕੇ ਆਇਓ? ਜਿਸ ਵੇਲੇ ਪੰਜਵੇਂ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬੈਠੇ, ਉਸ ਵੇਲੇ ਕਿਉਂ ਨਹੀਂ ਸੁਲ੍ਹਾ ਕਰਵਾਈ, ਉਸ ਵੇਲੇ ਕਿਉਂ ਨਹੀਂ ਸਮਝੌਤਾ ਕਰਵਾਇਆ? ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਕੁਰਬਾਨੀ ਦਿੱਤੀ, ਸੀਸ ਦਿੱਤਾ, ਉਸ ਸਮੇਂ ਕਿਉਂ ਨਹੀਂ ਸੁਲ੍ਹਾ ਕਰਵਾਈ? ਚਮਕੌਰ ਦੀ ਗੜ੍ਹੀ ਦੇ ਵਿੱਚ ਜਾਨ ਤੋਂ ਪਿਆਰੇ ਸਿੰਘ ਤੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਸਰਹੰਦ ਦੇ ਵਿੱਚ ਛੋਟੇ ਫਰਜ਼ੰਦਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਤੇ ਉਸ ਸਮੇਂ ਤੁਸੀਂ ਸੁਲ੍ਹਾ ਕਿਉਂ ਨਹੀਂ ਕਰਵਾਈ? ਹੁਣ ਇਹ ਜਿਹੜੇ ਪਿੰਡਾਂ ਦੇ ਚੌਧਰੀ ਸੀ, ਇਹ ਮੂੰਹ ਲਟਕਾ ਕੇ ਬੈਠੇ ਹੋਣੇ, ਇਹਨਾਂ ਦੇ ਵਿੱਚ ਹੀ ਭਾਈ ਮਹਾਂ ਸਿੰਘ ਹੈ, ਮਾਈ ਭਾਗ ਕੌਰ ਹੈ। ਇੰਨੇ ਚਿਰ ਨੂੰ ਵਜ਼ੀਰ ਖਾਨ ਦੀ ਫੌਜ ਜਿਹੜੀ ਹੈ ਇਹ ਆਉਂਦੀ ਹੈ। ਸਤਿਗੁਰੂ ਜੀ ਅਨੰਦਪੁਰ ਸਾਹਿਬ, ਮੁਕਤਸਰ ਦੀ ਢਾਬ ਤੇ ਨੇ, ਖਿਦਰਾਣੇ ਦੀ ਢਾਬ ਤੇ। ਇੱਥੇ ਹੁਣ ਇਹ ਜਿਹੜੇ ਸਿੰਘ ਆਏ ਸੀ, ਇਹ ਕੁਝ ਤੇ ਵਾਪਸ ਜਾਣਾ ਚਾਹੁੰਦੇ ਨੇ, ਪਰ ਭਾਈ ਮਹਾਂ ਸਿੰਘ ਨੇ ਖੰਡੇ ਦੇ ਨਾਲ ਇੱਕ ਲਕੀਰ ਖਿੱਚੀ। ਉਹਨੇ ਆਖਿਆ, ਹੁਣ ਤੇ ਗੁਰੂ ਦੇ ਕੋਲੋਂ ਭੁੱਲ ਬਖਸ਼ਾਉਣ ਦਾ ਸਮਾਂ ਹੈ। ਇਹ ਲਕੀਰ ਨੂੰ ਉਹੀ ਪਾਰ ਕਰੇ ਜਿਹਨੇ ਆਪਣਾ ਸੀਸ ਜਿਹੜਾ ਗੁਰੂ ਦੇ ਲੇਖੇ ਲਾਉਣਾ। ਪੰਜ ਸੱਤ ਸਿੰਘ ਜਿਹੜੇ ਉਹ ਲੀਕ ਟੱਪੇ। ਮਾਈ ਭਾਗ ਕੌਰ ਨੇ ਵੀ ਲੀਕ ਟੱਪੀ, ਆਖਿਆ, ਵੀਰਾਂ ਦੇ ਨਾਲ ਭੈਣ ਵੀ ਜੰਗ ਦੇ ਵਿੱਚ ਲੜੇਗੀ। ਹੁਣ ਜਦੋਂ ਮਾਈ ਭਾਗ ਕੌਰ ਨੂੰ ਵੇਖਿਆ ਤੇ ਕੋਈ ਸਿੰਘ ਜਿਹੜਾ ਇਦਾਂ ਦਾ ਰਹਿ ਗਿਆ ਜਿਹੜਾ ਉਹ ਲੀਕ ਨਾ ਟੱਪਿਆ ਹੋਵੇ। ਇਹ ਸਿੰਘਾਂ ਨੇ ਬੇਰੀ ਦੇ ਛੋਟੇ ਛੋਟੇ ਮਲੇ ਸੀ, ਉਹਨਾਂ ਦੇ ਉੱਪਰ ਆਪਣੇ ਪੁਰਾਣੇ ਜਿਹੜੇ ਕੱਪੜੇ ਸੀ ਉਹ ਖਿਲਾਰ ਦਿੱਤੇ। ਐਦਾਂ ਲੱਗੇ ਵੀ ਜਿਵੇਂ ਸਿੰਘਾਂ ਦੇ ਤੰਬੂ ਲੱਗੇ ਹੋਏ ਨੇ। ਜਦੋਂ ਵਜ਼ੀਰ ਖਾਨ ਦੀ ਫੌਜ ਆਈ, ਇਹ ਸਿੰਘਾਂ ਨੇ ਪਹਿਲਾਂ ਤੇ ਗੋਲੀਆਂ ਚਲਾਈਆਂ।
ਫਿਰ ਇਹਨਾਂ ਨੇ ਤੀਰ ਚਲਾਏ ਤੇ ਜਦੋਂ ਤੀਰ ਤੇ ਗੋਲੀਆਂ ਖਤਮ ਹੋ ਗਈਆਂ, ਫਿਰ ਇਹ ਸਿੰਘ ਜਿਹੜੇ ਨੇ ਮੈਦਾਨ ਦੇ ਵਿੱਚ ਜਾਂਦੇ ਨੇ, ਪੰਜ ਪੰਜ ਸੱਤ ਸੱਤ ਸਿੰਘਾਂ ਦਾ ਜਥਾ ਜਾਂਦਾ ਹੈ, ਮੈਦਾਨ ਦੇ ਵਿੱਚ ਜਾ ਕੇ ਲੜਦੇ ਨੇ। ਇੱਧਰ ਵਜ਼ੀਰ ਖਾਨ ਦੀ ਫੌਜ ਜਿਹੜੀ ਹੈ ਹਜ਼ਾਰਾਂ ਦੇ ਹਿਸਾਬ ਦੇ ਨਾਲ ਹੈ। ਹੁਣ ਬਹੁਤ ਸਾਰੇ ਸਿੰਘ ਜਿਹੜੇ ਨੇ ਉਹ ਖਿਜ਼ਰਾਣੇ ਦੀ ਢਾਬ ਤੇ ਸ਼ਹੀਦੀਆਂ ਪ੍ਰਾਪਤ ਕਰ ਗਏ। ਵਜ਼ੀਰ ਖਾਨ ਦੀ ਫੌਜ ਜਿਹੜੀ ਹੈ ਬਹੁਤ ਜ਼ਿਆਦਾ ਮਾਰੀ ਗਈ। ਵਜ਼ੀਰ ਖਾਨ ਦੀ ਫੌਜ ਇੰਨੀ ਜੰਗ ਤੋਂ ਨਹੀਂ ਮਰੀ ਜਿੰਨੀ ਉਹ ਪਾਣੀ ਕਰਕੇ, ਪਾਣੀ ਦੀ ਪਿਆਸ ਲੱਗੀ, ਤੜਫਦੇ ਸੀ, ਪਾਣੀ ਨਹੀਂ ਸੀ ਕਿਤੋਂ ਮਿਲਦਾ, ਢਾਬ ਸੁੱਕੀ ਸੀ। ਕਿਉਂਕਿ ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਇਹ ਜਿਹੜੀ ਜੰਗ ਹੈ ਇਹ 21 ਵਿਸਾਖ ਦੇ ਵਿੱਚ ਹੋਈ ਤੇ ਪਾਣੀ ਦੀ ਕਿੱਲਤ ਹੋਣ ਕਰਕੇ ਇਹ ਜਿਹੜਾ ਦਿਹਾੜਾ ਹੈ ਇਹ ਮਾਘ ਦੇ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਮਨਾਇਆ ਜਾਂਦਾ ਹੈ, 40 ਮੁਕਤਿਆਂ ਦਾ ਸ਼ਹੀਦੀ ਦਿਹਾੜਾ। ਜਿਸ ਵੇਲੇ ਇਹਦੀ ਫੌਜ ਜਿਹੜੀ ਹੈ ਜੰਗ ਦਾ ਮੈਦਾਨ ਛੱਡ ਕੇ ਭੱਜਦੀ ਪਈ ਹੈ, ਇੱਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਦੋਂ ਉਹਨਾਂ ਨੇ ਵੇਖਿਆ, ਮੈਦਾਨ ਦੇ ਵਿੱਚ ਗਏ, ਜਾਨ ਤੋਂ ਪਿਆਰੇ ਸਿੰਘ ਜਿਹੜੇ ਨੇ ਸ਼ਹੀਦੀਆਂ ਪ੍ਰਾਪਤ ਕਰਕੇ ਮੈਦਾਨ ਦੇ ਵਿੱਚ ਪਏ ਨੇ। ਸਤਿਗੁਰੂ ਜੀ ਆਪਣੇ ਰੁਮਾਲ ਦੇ ਨਾਲ ਸਿੰਘਾਂ ਦੇ ਮੁਖ ਸਾਫ਼ ਕਰਦੇ ਨੇ, ਮੁਖ ਪੂੰਝਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਫਿਰ ਸਿੰਘਾਂ ਨੂੰ ਖਿਤਾਬ ਦਿੰਦੇ ਨੇ, ਇਹ ਮੇਰਾ 10 ਹਜ਼ਾਰੀ, ਇਹ ਮੇਰਾ 20 ਹਜ਼ਾਰੀ, ਇਹ ਮੇਰਾ 30 ਹਜ਼ਾਰੀ। ਹੁਣ ਕੀ ਵੇਖਿਆ, ਭਾਈ ਮਹਾਂ ਸਿੰਘ ਜਿਹੜਾ ਹੈ ਇਹ ਵੀ ਮੈਦਾਨ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਪਿਆ, ਸਹਿਕਦਾ ਪਿਆ। ਸਤਿਗੁਰੂ ਜੀ ਦੇ ਕੋਲ ਗਏ, ਆਪਣੀ ਗੋਦੀ ਦੇ ਵਿੱਚ ਭਾਈ ਮਹਾਂ ਸਿੰਘ ਨੂੰ ਪਾਇਆ। ਸਤਿਗੁਰੂ ਜੀ ਨੇ ਰੁਮਾਲ ਦੇ ਨਾਲ ਇਹਦਾ ਮੁਖ ਸਾਫ਼ ਕੀਤਾ, ਥੋੜ੍ਹਾ ਜਿਹਾ ਪਾਣੀ ਇਹਦੇ ਮੁਖ 'ਚ ਪਾਇਆ ਤੇ ਪਾਣੀ ਅੰਦਰ ਗਿਆ, ਥੋੜ੍ਹਾ ਜਿਹਾ ਹੋਰ ਜਲ ਛਕਾਇਆ। ਸਤਿਗੁਰੂ ਜੀ ਕਹਿੰਦੇ, ਮਹਾਂ ਸਿੰਘਾ ਮੰਗ ਲੈ, ਅੱਜ ਕੀ ਮੰਗਣਾ, ਜਿਹੜੀ ਵੀ ਸ਼ੈ, ਜਿਹੜੀ ਵੀ ਚੀਜ਼ ਮੰਗੇਗਾ ਤੈਨੂੰ ਉਹੀ ਚੀਜ਼ ਜਿਹੜੀ ਹੈ ਉਹ ਤੇਰਾ ਗੁਰੂ ਦੇ ਦੇਵੇਗਾ, ਤੂੰ ਮੰਗਣਾ ਕਰ। ਦੋਵੇਂ ਹੱਥ ਜੋੜੇ, ਆਖਿਆ, ਸਤਿਗੁਰੂ ਮੈਂ ਤੁਹਾਡੇ ਕੋਲ ਕੁਝ ਨਹੀਂ ਮੰਗਣਾ, ਕਿਰਪਾ ਕਰਕੇ ਜਿਹੜਾ ਸਿੰਘ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੈਨੂੰ ਵਿਦਾਵਾ ਲਿਖ ਕੇ ਦੇ ਕੇ ਆਏ ਸੀ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਕਿਰਪਾ ਕਰਕੇ ਉਹ ਵਿਦਾਵਾ ਜਿਹੜਾ ਹੈ ਸਤਿਗੁਰੂ ਜੀ ਮੇਰੇ ਸਾਹਮਣੇ ਪਾੜ ਦਿਓ। ਸਤਿਗੁਰੂ ਜੀ ਆਪਣੇ ਕਮਰ ਕਸੇ ਦੇ ਵਿੱਚੋਂ ਉਹ ਵਿਦਾਵਾ, ਉਹ ਜਿਹੜੀ ਚਿੱਠੀ ਹੈ ਉਹ ਕੱਢਦੇ ਨੇ। ਸਤਿਗੁਰੂ ਜੀ ਨੇ ਆਖਿਆ, ਦਇਆ ਸਿੰਘ, ਭਾਈ ਮਹਾਂ ਸਿੰਘਾ, ਮੈਂ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ, ਚਮਕੌਰ ਦੀ ਗੜ੍ਹੀ ਦੇ ਵਿੱਚ, ਉੱਥੇ ਵੀ 40 ਸਿੰਘ ਸ਼ਹੀਦ ਹੋਏ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਉਹਨਾਂ ਨੂੰ ਛੱਡ ਦਿੱਤਾ, ਸਾਰਾ ਪਰਿਵਾਰ ਛੱਡ ਦਿੱਤਾ, ਸਾਰਾ ਕੁਝ ਤਿਆਗ ਦਿੱਤਾ। ਪਰ ਇਹ ਜਿਹੜੀ ਤੁਹਾਡੀ ਚਿੱਠੀ ਸੀ, ਜਿਹੜਾ ਤੁਸੀਂ ਬੇਦਾਵਾ ਲਿਖ ਕੇ ਦੇ ਕੇ ਆਏ ਸੀ, ਦੇਖ ਲੈ, ਮੈਂ ਇਹਨੂੰ ਕਮਰ ਕੱਸੇ ਦੇ ਵਿੱਚ ਲਾ ਕੇ ਰੱਖਿਆ ਹਰ ਸਮੇਂ ਆਪਣੇ ਕੋਲ। ਮੈਨੂੰ ਪਤਾ ਸੀ ਉਹ ਸਿੰਘ ਜ਼ਰੂਰ ਇੱਕ ਦਿਨ ਆਉਣਗੇ, ਆਪਣੀ ਭੁੱਲ ਬਖਸ਼ਾਉਣ। ਭਾਈ ਮਹਾਂ ਸਿੰਘ ਕਹਿੰਦਾ, ਸਤਿਗੁਰੂ ਜੀ, ਬੇਦਾਵਾ ਜਲਦੀ ਪਾੜ ਦਵੋ। ਸਤਿਗੁਰੂ ਜੀ ਨੇ ਆਪਣੇ ਦੋਵਾਂ ਹੱਥਾਂ ਦੇ ਨਾਲ ਮਹਾਂ ਸਿੰਘ ਦੇ ਸਾਹਮਣੇ ਉਹ ਜਿਹੜਾ ਕਾਗਜ਼ ਸੀ ਪਾੜ ਕੇ ਟੁਕੜੇ ਟੁਕੜੇ ਕਰਕੇ ਹਵਾ ਦੇ ਵਿੱਚ ਉਡਾ ਦਿੱਤਾ। ਤੇ ਭਾਈ ਮਹਾਂ ਸਿੰਘ ਨੇ ਆਖਿਆ, ਸਤਿਗੁਰੂ ਜੀ, ਤੁਸੀਂ ਸਾਡੀ ਜਿਹੜੀ ਹੈ ਉਹ ਟੁੱਟੀ ਗੰਢ ਦਿੱਤੀ। ਸਤਿਗੁਰੂ ਜੀ ਨੇ ਤਿੰਨ ਵਾਰੀ ਆਖਿਆ, ਟੁੱਟੀ ਸੋ ਫੁੱਟੀ, ਟੁੱਟੀ ਸੋ ਫੁੱਟੀ। ਇਸ ਤਰ੍ਹਾਂ ਬਚਨ ਆਖੇ। ਖਿਦਰਾਣੇ ਦੀ ਢਾਬ ਤੇ ਭਾਈ ਮਹਾਂ ਸਿੰਘ ਸਤਿਗੁਰੂ ਜੀ ਦੀ ਗੋਦੀ ਦੇ ਵਿੱਚ ਪਿਆ ਹੋਇਆ। ਖੂਨ ਜਿਹੜਾ ਹੈ, ਸਾਰਾ ਸਰੀਰ ਖੂਨ ਦੇ ਨਾਲ ਲੱਥਪੱਥ ਹੈ ਭਾਈ ਮਹਾਂ ਸਿੰਘ ਦਾ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਚੋਲੇ ਨੂੰ ਸਾਰਾ ਜਿਹੜਾ ਖੂਨ ਹੈ ਭਾਈ ਮਹਾਂ ਸਿੰਘ ਦਾ ਲੱਗਾ। ਅੱਜ ਵੀ ਸਤਿਗੁਰੂ ਜੀ ਦਾ ਉਹ ਜਿਹੜਾ ਚੋਲਾ ਸੁਭਾਏਮਾਨ ਹੈ ਤੇ ਉੱਥੋਂ ਇਹੀ ਪ੍ਰਤੀਕ ਹੁੰਦਾ, ਉਹ ਚੋਲੇ ਦੇ ਉੱਪਰ ਅੱਜ ਵੀ ਜਿਹੜੇ ਖੂਨ ਦੇ ਦਾਗ ਨੇ, ਉਹ ਭਾਈ ਮਹਾਂ ਸਿੰਘ ਦੇ ਨੇ। ਕਿਉਂਕਿ ਸਤਿਗੁਰੂ ਜੀ ਇਸ ਤੋਂ ਬਾਅਦ ਫਿਰ ਅੱਗੇ ਚਲੇ ਜਾਂਦੇ, ਫਿਰ ਅੱਗੇ ਕੋਈ ਜੰਗ ਨਹੀਂ ਹੁੰਦੀ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਗੋਦੀ ਦੇ ਵਿੱਚ ਭਾਈ ਮਹਾਂ ਸਿੰਘ ਨੇ ਆਪਣੇ ਪ੍ਰਾਣ ਤਿਆਗੇ, ਸ਼ਹੀਦੀ ਪ੍ਰਾਪਤ ਕੀਤੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਬੋਲ ਨੇ, ਟੂਟੀ ਗੰਢਨਹਾਰ ਗੋਪਾਲ। ਉਹ ਪਰਮੇਸ਼ਰ ਵਾਹਿਗੁਰੂ ਹੈ, ਉਹ ਟੁੱਟੀਆਂ ਨੂੰ ਗੰਢਣ ਵਾਲਾ। ਸਤਿਗੁਰੂ ਜੀ ਨੂੰ ਸਿੰਘ ਨੇ ਆ ਕੇ ਕਿਹਾ, ਸਤਿਗੁਰੂ ਜੀ, ਇੱਕ ਬੀਬੀ ਵੀ ਜੰਗ ਦੇ ਮੈਦਾਨ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਪਈ ਹੈ। ਗੁਰੂ ਸਾਹਿਬ ਜੀ ਗਏ, ਜਾ ਕੇ ਵੇਖਿਆ ਮਾਈ ਭਾਗ ਕੌਰ। ਸਤਿਗੁਰੂ ਜੀ ਨੇ ਜਲ ਛਕਾਇਆ, ਮਲਮ ਪੱਟੀ ਕੀਤੀ। ਬੀਬੀ ਭਾਗ ਕੌਰ ਜਿਹੜੀ ਹੈ ਸ਼ਹੀਦ ਨਹੀਂ ਹੋਈ, ਬਚ ਗਈ। ਹੋਰ ਜਿੰਨੇ ਵੀ ਸਿੰਘ ਸ਼ਹੀਦ ਹੋਏ, ਫਿਰ ਸਾਰਿਆਂ ਦੇ ਸਰੀਰ ਇਕੱਠੇ ਕਰਕੇ ਇੱਕ ਵੱਡਾ ਸਾਰਾ ਅੰਗੀਠਾ ਤਿਆਰ ਕੀਤਾ ਤੇ ਫਿਰ ਇੱਥੇ ਖਿਦਰਾਣੇ ਦੀ ਢਾਬ ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਹੱਥਾਂ ਦੇ ਨਾਲ ਇਹ ਸਿੰਘਾਂ ਦਾ ਸੰਸਕਾਰ ਕੀਤਾ। ਵਜ਼ੀਰ ਖਾਨ ਜਿਹੜਾ ਸੀ, ਇਹ ਕਪੂਰੇ ਨੂੰ ਲੈ ਕੇ ਆਉਂਦਾ ਹੈ ਨਾਲ। ਜਦੋਂ ਵੇਖਿਆ ਸਿਪਾਹੀ ਜਿਹੜੇ ਨੇ ਪਾਣੀ ਕਰਕੇ ਤੜਫਦੇ ਪਏ ਨੇ, ਉਹਨੇ ਕਪੂਰੇ ਨੂੰ ਪੁੱਛਿਆ ਵੀ ਅੱਗੇ ਪਾਣੀ ਜਿਹੜਾ ਕਿੰਨੀ ਕੁ ਦੂਰ ਹੈ? ਕਪੂਰਾ ਕਹਿੰਦਾ ਵੀ ਜੇ ਅੱਗੇ ਪਾਣੀ ਪੀਣਾ ਹੈ, ਪਾਣੀ ਚਾਹੀਦਾ ਤੇ 30 ਮੀਲ ਤੇ ਹੈ, ਜੇ ਪਿੱਛੇ ਨੂੰ ਜਾਓਗੇ ਤੇ 10 ਮੀਲ ਤੇ ਹੈ। ਇਹ ਵਜ਼ੀਰ ਖਾਂ ਅੱਗੇ ਜਾਣਾ ਚਾਹੁੰਦਾ ਸੀ, ਪਰ ਪਾਣੀ ਕਰਕੇ ਇਹ 10 ਮੀਲ ਪਿੱਛੇ ਨੂੰ ਚਲਾ ਗਿਆ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਆਪਣੇ ਸਿੰਘਾਂ ਦੇ ਨਾਲ ਫਿਰ ਅੱਗੇ ਚਲੇ ਜਾਂਦੇ ਨੇ। ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਟੁੱਟੀ ਗੰਢੀ ਮੁਕਤਸਰ ਦੀ ਧਰਤੀ ਤੇ ਖਿਦਰਾਣੇ ਦੀ ਢਾਬ ਤੇ ਅੱਜ ਉੱਥੇ ਮੁਕਤਸਰ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਥਾਨ ਬਣਿਆ ਹੋਇਆ ਹੈ, ਜਿੱਥੇ ਸਤਿਗੁਰੂ ਜੀ ਦੇ ਸਿੰਘਾਂ ਨੇ ਉਹ ਤੰਬੂ ਬਣਾਏ, ਤੰਬੂ ਸਾਹਿਬ ਗੁਰਦੁਆਰਾ ਸੁਭਾਏਮਾਨ, ਜਿੱਥੇ ਸੰਸਕਾਰ ਕੀਤਾ, ਅੰਗੀਠਾ ਸਾਹਿਬ, ਮੁਕਤਸਰ ਸਾਹਿਬ, ਦਾਤਨ ਸਾਹਿਬ, ਮਾਤਾ ਭਾਗ ਕੌਰ ਦੇ ਨਾਮ ਤੇ ਅਸਥਾਨ ਬਣਿਆ। ਇਸ ਤਰ੍ਹਾਂ ਰਕਾਬਗੰਜ ਸਾਹਿਬ ਮੁਕਤਸਰ ਦੀ ਧਰਤੀ ਤੇ 6-7 ਅਸਥਾਨ ਜਿਹੜੇ ਨੇ ਉਹ ਸ਼ਹੀਦਾਂ ਦੀ ਅਗਵਾਈ ਭਰਦੇ ਨੇ ਵੀ ਉਹ ਸ਼ਹੀਦਾਂ ਨੇ ਗੁਰੂ ਕਲਗੀਧਰ ਦੀ ਗੋਦੀ ਦੇ ਵਿੱਚ ਆ ਕੇ ਆਪਣਾ ਸੀਸ ਜਿਹੜਾ ਹੈ ਉਹ ਭੇਟ ਕਰ ਦਿੱਤਾ ਤੇ ਉਹਨਾਂ ਦੀ ਟੁੱਟੀ ਜਿਹੜੀ ਹੈ ਸਤਿਗੁਰੂ ਜੀ ਨੇ ਗੰਢ ਦਿੱਤੀ। ਅਸੀਂ ਵੀ ਸਤਿਗੁਰੂ ਜੀ ਨੂੰ ਵਿਦਾਵਾ ਦਿੱਤਾ ਹੋਇਆ, ਅਸੀਂ ਵੀ ਸਤਿਗੁਰੂ ਜੀ ਦੇ ਕੋਲੋਂ ਆਪਣਾ ਵਿਦਾਵਾ ਜਿਹੜਾ ਹੈ ਫੜਵਾ ਲਈਏ। ਅਸੀਂ ਵੀ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ, ਸਤਿਗੁਰੂ ਜੀ ਸਾਡੀ ਵੀ ਟੁੱਟੀ ਗੰਢ ਦਵੋ, ਸਾਡੇ ਤੇ ਕਿਰਪਾ ਕਰੋ, ਅਸੀਂ ਤੇਰੇ ਚਰਨਾਂ ਦੇ ਨਾਲੋਂ ਟੁੱਟੇ ਹੋਏ ਹਾਂ, ਤੇਰੇ ਨਾਮ ਦੇ ਨਾਲੋਂ ਟੁੱਟੇ ਹੋਏ ਹਾਂ, ਸਾਡੇ ਤੇ ਵੀ ਕਿਰਪਾ ਕਰਕੇ ਸਾਡੇ ਹਿਰਦੇ ਦੇ ਵਿੱਚ ਵੀ ਕੋਈ ਨਾਮ ਦਾ ਕਿਣਕਾ ਜਿਹੜਾ ਹੈ ਪਾ ਦਵੋ। ਵੇਖੋ ਸਤਿਗੁਰੂ ਜਿਹੜਾ ਟੁੱਟਾ ਹੋਇਆ ਗੁਰੂ ਦੇ ਕੋਲ ਚਲਿਆ ਜਾਂਦਾ ਹੈ, ਗੁਰੂ ਸਾਹਿਬ ਫਿਰ ਅੰਤਲੇ ਸਮੇਂ ਉਹਨੂੰ ਆਪਣੀ ਗੋਦੀ ਦਾ ਨਿੱਘ ਦਿੰਦੇ ਨੇ। ਚਮਕੌਰ ਦੀ ਗੜ੍ਹੀ 'ਚ 40 ਸਿੰਘ ਸ਼ਹੀਦ ਹੋਏ, ਸਤਿਗੁਰੂ ਜੀ ਲਾਗੋਂ ਦੀ ਲੰਘ ਗਏ, ਸਾਹਿਬਜ਼ਾਦਿਆਂ ਵੱਲ ਵੇਖਿਆ ਤੱਕ ਨਹੀਂ। ਤੇ ਇੱਧਰ ਭਾਈ ਮਹਾਂ ਸਿੰਘ ਹੋਣਾਂ ਨੂੰ ਸਤਿਗੁਰੂ ਜੀ ਨੇ ਗੋਦੀ ਦੇ ਵਿੱਚ ਪਾਇਆ, ਜਿਹੜੇ ਵਿਦਾਵਾ ਲਿਖ ਕੇ ਦੇ ਕੇ ਗਏ ਸੀ। ਕਿਉਂਕਿ ਗੁਰੂ ਆਪਣੇ ਸਿੱਖਾਂ ਦੇ ਨਾਲ ਪ੍ਰੇਮ ਕਰਦਾ, ਪਿਆਰ ਕਰਦਾ। ਗੁਰੂ ਨੂੰ ਪਤਾ ਹੈ ਵੀ ਇਹ ਮੇਰੇ ਸਿੱਖ ਜਿਹੜੇ ਨੇ ਇਹ ਜ਼ਰੂਰ ਮੇਰੇ ਕੋਲ ਵਾਪਸ ਆਉਣਗੇ। ਆਓ ਅਸੀਂ ਵੀ ਸਤਿਗੁਰੂ ਜੀ ਦੇ ਸ਼ਰਨ ਦੇ ਵਿੱਚ ਵਾਪਸ ਚਲੇ ਜਾਈਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ। ਸਤਿਗੁਰੂ ਜੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰੀਏ, ਸਤਿਗੁਰੂ ਜੀ ਸਾਡਾ ਤੁਹਾਡੇ ਨਾਲੋਂ ਕਦੇ ਵੀ ਵਿਛੋੜਾ ਨਾ ਪਵੇ। ਜਿਵੇਂ ਸਿੰਘਾਂ ਨੇ ਆਖਿਆ ਸੀ ਤੂੰ ਸਾਡਾ ਗੁਰੂ ਨਹੀਂ, ਤੇ ਅਸੀਂ ਵੀ ਕਹਿ ਬੈਠੇ ਹਾਂ। ਕਿੱਦਾਂ ਕਹਿ ਬੈਠੇ ਹਾਂ ਭਲਾ? ਗੁਰੂ ਨੂੰ ਛੱਡ ਕੇ ਦੱਬੀ ਪਖੰਡੀਆਂ ਦੇ ਡੇਰਿਆਂ ਤੇ ਜਾਣਾ, ਧਾਗੇ ਤਵੀਤਾਂ ਵਾਲੇ ਪਾਸੇ ਜਾਣਾ, ਗੁਰੂ ਨੂੰ ਛੱਡ ਕੇ ਪੰਡਤਾਂ ਦੇ ਕੋਲ ਜਾਣਾ, ਤੇ ਇਹ ਸਾਰਾ ਕੁਝ ਕੀ ਹੈ? ਇਹ ਗੁਰੂ ਨੂੰ ਬਦਾਵਾ ਲਿਖ ਕੇ ਦੇਣ ਵਾਲੀ ਗੱਲ ਹੈ। ਇਸ ਕਰਕੇ ਸਤਿਗੁਰੂ ਜੀ ਦੇ ਕੋਲੋਂ ਮੰਗੋ ਜੋ ਕੁਝ ਵੀ ਮੰਗਣਾ, ਉਹ ਗੁਰੂ ਇੰਨਾ ਸਮਰੱਥ ਹੈ, ਉਹ ਸਤਿਗੁਰੂ ਜੀ ਸਾਰਾ ਕੁਝ ਦੇਣ ਵਾਲਾ ਦਾਤਾਰ ਹੈ। ਸੋ ਭਾਈ ਮੁਕਤਸਰ ਦੇ ਸਮੂਹ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ। ਸਤਿਗੁਰੂ ਜੀ ਕਿਰਪਾ ਕਰਨ। ਇਤਨੀਆਂ ਕੁ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ, ਗੁਰੂ ਸਾਹਿਬ ਤੇ ਸੰਗਤਾਂ ਬਖਸ਼ਣਯੋਗ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ
ਦਾਸ, ਜੀਉ ਪਿੰਡ ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰ।